ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਠੀਕ ਹੈ ਜੀ, ਤੇ ਬਾਈ ਕੋਲ ਮੱਝ ਆ, ਵਿਕਾਊ ਆ, ਝੋਟੀ ਸੂਣ ਵਾਲੀ ਆ ਪਹਿਲੇ ਸੂਏ। ਤੇ ਕਰਦੇ ਆ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ, ਨਾਲੇ ਤੁਹਾਨੂੰ ਦਿਖਾਉਣਾ ਝੋਟੀ। ਹਾਂਜੀ ਬਾਈ ਜੀ, ਆਪਣਾ ਨੰਬਰ ਦੱਸੋ ਜੀ।
ਨੰਬਰ 88726 07691।
ਹਾਂਜੀ। ਦੁਬਾਰਾ ਫਿਰ ਦੱਸ ਦਿਓ ਜੀ।
88726 07691।
ਹਾਂਜੀ। ਕਿੰਨੇ ਦਿਨ ਰਹਿੰਦੇ ਵੀਰੇ ਝੋਟੀ ਦੀ ਆਪਣੀ ਦੇ?
ਇਹਦੇ ਦਿਨ ਪੂਰੇ ਹੋਏ 24 ਤਰੀਕ ਦੇ।
ਠੀਕ ਹੈ ਜੀ।
ਬਾਹਰ ਉੱਤੇ ਲਈ ਜਾਂਦੀ ਆ।
ਤੇ ਠੀਕ ਹੈ ਜੀ, ਖੋਲ ਕੇ ਦਿਖਾਓ ਜੀ। ਹਾਂਜੀ ਬਾਈ, ਦਿਨ ਥੋੜ੍ਹੀ ਰਹਿੰਦੇ ਆ, ਥੋੜ੍ਹਾ ਜਿਹਾ ਉਹ ਕਰਦੇ ਆ ਉੱਪਰ ਆ ਜਾ ਵੀ ਡਾਕਟਰ ਦਾ ਕਰਕੇ। ਤੇ ਸਿੰਘ ਸੁੰਗ ਤੁਹਾਡੇ ਸਾਹਮਣੇ ਆ, ਖੁੱਲੇ ਸਿੰਘ ਆ। ਤੇ ਜੀ ਹਾਂਜੀ, ਥੋੜ੍ਹਾ ਥੋੜ੍ਹਾ ਲਾਇਆ ਵਾ ਦੁੱਧ, ਠੀਕ ਹੈ ਜੀ। ਥਣ ਤੁਹਾਡੇ ਸਾਹਮਣੇ ਆ, ਠੀਕ ਹੈ ਜੀ, ਥਣ ਤੁਹਾਡੇ ਸਾਹਮਣੇ ਜੀ। ਹਾਂਜੀ ਬਾਈ, ਰੇਟ ਦੱਸੋ ਜੀ ਕੀ ਹੈ?
ਰੇਟ ਜੀ ਫੋਨ ਤੇ ਦੱਸਾਂਗੇ।
ਫੋਨ ਤੇ ਦੱਸੋਗੇ?
ਹਾਂ ਜੀ।
ਮੁੱਲ ਵਾੜੀ ਫੋਨ ਤੇ ਦੱਸੋਗੇ?
ਹਾਂਜੀ।
ਹਾਂਜੀ ਬਾਈ, ਫੋਨ ਤੇ ਬਾਈ ਕਹਿੰਦਾ ਫੋਨ ਤੇ ਰੇਟ ਕਰਾਂਗੇ ਜੀ। ਹਾਂਜੀ ਬਾਈ ਜੀ, ਜੇ ਕਿਸੇ ਨੇ ਜ਼ਰੂਰਤ ਹੋਈ ਤਾਂ ਬਾਈ ਜ਼ਰੂਰ ਕੰਟੈਕਟ ਕਰਿਓ ਬਾਈ ਨਾਲ। ਆਪਣਾ ਨੰਬਰ ਹੈਗਾ ਜੀ 7528000355 ਜੀ। ਦੁਬਾਰਾ ਫਿਰ ਨੋਟ ਕਰ ਲਓ, 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਪਿੰਡ ਆਪਣਾ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਨੇੜੇ ਨੇੜੇ ਪਿੰਡਾਂ 'ਚ ਆਪਾਂ ਆਮ ਹੀ ਜਾਂਦੇ ਰਹਿੰਦੇ ਹਾਂ, ਠੀਕ ਹੈ ਜੀ। ਆਪਣੇ ਚਾਰ ਚੈਨਲ ਚੱਲਦੇ ਆ ਜੀ, ਠੀਕ ਹੈ ਜੀ। ਘੋੜੀ ਫਾਰਮ, ਡੌਗ ਫਾਰਮ ਟੀਵੀ ਤੇ ਜੀਤਾ ਫਾਰਮ ਟੀਵੀ ਤੇ ਰਾਏ ਡੇਅਰੀ ਫਾਰਮ ਟੀਵੀ। ਆਪਣੇ ਚਾਰ ਚੈਨਲ ਚੱਲਦੇ ਆ। ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਤੇ ਮੈਂ ਉਮੀਦ ਕਰਦਾ ਵੀ ਤੁਸੀਂ ਇਸ ਤੋਂ ਵੱਧ ਤੋਂ ਵੱਧ ਪਿਆਰ ਦਿੰਦੇ ਰਹੋਗੇ, ਸਬਸਕ੍ਰਾਈਬ ਕਰਦੇ ਰਹੋਗੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.